ਜਿਸ ਦੀ ਕਿ ਦੂਜੀ ਇੰਟਰਵਿਊ ਦੇ ਸਥਾਨ ਦਾ ਵੀ ਖੁਲਾਸਾ ਹੋ ਗਿਆ। ਜੀ ਹਾਂ, ਇੱਥੇ ਦੋ ਇੰਟਰਵਿਊਜ਼ ਦੀ ਗੱਲ ਸਾਹਮਣੇ ਆਈ ਸੀ, ਇੱਕ ਪੰਜਾਬ ਦੀ ਜੇਲ੍ਹ ਤੇ ਇੱਕ ਰਾਜਸਥਾਨ ਦੇ ਵਿੱਚ। ਸੋ ਹੁਣ ਦੂਜੇ ਸਥਾਨ ਦਾ ਵੀ ਖੁਲਾਸਾ ਹੋ ਗਿਆ। ਜੈਪੁਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਦੂਸਰੀ ਇੰਟਰਵਿਊ ਹੋਈ ਸੀ। ਹਾਈ ਕੋਰਟ ਨੇ ਇਸ ਬਾਬਤ ਰਾਜਸਥਾਨ ਦੇ ਗ੍ਰਹਿ ਵਿਭਾਗ ਦੇ ਵਧੀਕ ਚੀਫ ਸਕੱਤਰ ਨੂੰ ਪੱਖ ਬਣਾ ਕੇ ਨੋਟਿਸ ਜਾਰੀ ਕੀਤਾ ਹੈ। ਰਾਜਸਥਾਨ ਦੇ ਏਜੀ ਨੂੰ ਪੰਜ ਸਤੰਬਰ ਨੂੰ ਵੀਡੀਓ ਕਾਨਫਰੈਂਸਿੰਗ ਜ਼ਰੀਏ ਪੇਸ਼ ਹੋਣ ਦਾ ਕੋਰਟ ਨੇ ਹੁਕਮ ਦਿੱਤਾ ਹੈ। ਸੋ ਲਾਰੈਂਸ ਬਿਸ਼ਨੋਈ, ਗੈਂਗਸਟਰ ਲਾਰੈਂਸ ਬਿਸ਼ਨੋਈ, ਜੋ ਲਗਾਤਾਰ ਵੱਖ-ਵੱਖ ਮਾਮਲਿਆਂ 'ਚ ਲੋੜੀਂਦਾ ਹੈ ਤੇ ਜੇਲ੍ਹ ਦੇ ਵਿੱਚ ਬੰਦ ਹੈ, ਲੇਕਿਨ ਇਸ ਵਿਚਕਾਰ ਜੋ ਉਸਦੇ ਇੰਟਰਵਿਊ ਦੋ ਸਾਹਮਣੇ ਆਏ, ਉਸ ਨੂੰ ਲੈ ਕੇ ਮਾਮਲਾ ਕੋਰਟ 'ਚ ਪਹੁੰਚਿਆ ਹੋਇਆ ਸੀ ਤੇ ਜਿਹੜੀ ਸਿੱਟ ਬਣਾਈ ਗਈ ਸੀ, ਉਸਨੇ ਇਸ ਜਾਂਚ ਦੇ ਵਿੱਚ ਖੁਲਾਸਾ ਕੀਤਾ ਸੀ ਕਿ ਇੱਕ ਜਿਹੜੀ ਇੰਟਰਵਿਊ ਹੈ ਪੰਜਾਬ ਦੀ ਜੇਲ੍ਹ ਖਰੜ ਦੇ ਵਿੱਚ ਹੋਈ ਔਰ ਦੂਸਰੀ ਹੁਣ ਜੋ ਸਥਾਨ ਹੈ ਉਹ ਸਾਹਮਣੇ ਆਇਆ, ਜੈਪੁਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਇਹ ਦੂਸਰੀ ਇੰਟਰਵਿਊ ਹੋਈ ਸੀ। ਹਾਈ ਕੋਰਟ ਨੇ ਹੁਣ ਰਾਜਸਥਾਨ ਦੇ ਗ੍ਰਹਿ ਵਿਭਾਗ ਦੇ ਵਧੀਕ ਚੀਫ ਸਕੱਤਰ ਨੂੰ ਪੱਖ ਬਣਾ ਕੇ ਨੋਟਿਸ ਜਾਰੀ ਕੀਤਾ। ਪ੍ਰੀਤ ਮਹਿਤਾ ਸਾਡੇ ਨਾਲ ਜੁੜੇ ਨੇ। ਪ੍ਰੀਤ, ਜਿਸ ਤਰ੍ਹਾਂ ਦੇ ਨਾਲ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮਾਮਲਾ ਸੀ ਬੇਹੱਦ ਭਖਿਆ ਹੋਇਆ, ਹਾਲਾਂਕਿ ਜਿਸ ਨਾਲ ਜੋ ਐਸਆਈਟੀ ਬਣਾਈ ਗਈ ਸੀ ਉਸਨੇ ਜੋ ਖੁਲਾਸੇ ਕੀਤੇ ਉਸਨੇ ਸਿਆਸਤ ਨੂੰ ਵੀ ਗਰਮਾਇਆ, ਲੇਕਿਨ ਹੁਣ ਦੂਸਰੀ ਇੰਟਰਵਿਊ ਕਿੱਥੇ ਹੋਈ ਇਸ ਦਾ ਵੀ ਖੁਲਾਸਾ ਹੋ ਗਿਆ ਹੈ ਲੋਕੇਸ਼ਨ ਦਾ।
ਜੀ ਬਿਲਕੁਲ, ਦੇਖੋ ਕੱਲ ਜਦੋਂ ਹੀਅਰਿੰਗ ਸੀਗੀ, ਅਸਲ 'ਚ ਐਕਚੁਅਲੀ ਤੁਹਾਨੂੰ ਦੱਸ ਦਿੰਦੇ ਕਿ ਜਦੋਂ ਪਿਛਲੀ ਹੀਅਰਿੰਗ ਹੋਈ ਸੀ ਉਦੋਂ ਹਾਈ ਕੋਰਟ ਨੇ ਜਦੋਂ ਪਹਿਲੀ ਇੰਟਰਵਿਊ ਦੀ ਗੱਲ ਹੋਈ ਸੀਗੀ, ਪਹਿਲੀ ਪੰਜਾਬ 'ਚ ਹੋਈ ਹੈ ਖਰੜ 'ਚ ਸੀਆਈ ਕੰਪਲੈਕਸ, ਤੇ ਦੂਸਰੀ ਜਿਹੜੀ ਇੰਟਰਵਿਊ ਹੈ ਰਾਜਸਥਾਨ 'ਚ ਹੋਈ ਹੈ। ਉਦੋਂ ਹਾਈ ਕੋਰਟ ਨੇ ਆਰਡਰ ਦਿੱਤੇ ਸੀਗੇ ਕਿ ਕਿਉਂਕਿ ਇਹ ਮਾਮਲਾ ਰਾਜਸਥਾਨ ਦਾ ਔਰ ਜੁਰਿਡਿਕਸ਼ਨ ਦਾ ਮਾਮਲਾ ਹੈ, ਇਸ ਕਰਕੇ ਇਸ ਇਸ ਪੂਰੇ ਮਾਮਲੇ ਵਿੱਚ ਹੁਣ ਰਾਜਸਥਾਨ ਸਰਕਾਰ ਨੂੰ ਪੱਖ ਬਣਾਉਣਾ ਪਏਗਾ। ਕੱਲ ਇਸੇ ਰਾਜਸਥਾਨ ਸਰਕਾਰ ਨੂੰ ਪੱਖ ਬਣਾਉਣ ਵਾਸਤੇ ਜਦੋਂ ਐਪਲੀਕੇਸ਼ਨ ਫਾਈਲ ਹੋਈ ਤਾਂ ਉਹਦੇ ਵਿੱਚ ਇਹ ਸਾਰੀ ਗੱਲਾਂ ਕੀਤੀਆਂ ਗਈਆਂ ਔਰ ਹਾਈ ਕੋਰਟ ਨੇ ਹੁਣ ਆਪਣੇ ਆਰਡਰ 'ਚ ਵੀ ਲਿਖਵਾ ਦਿੱਤਾ ਹੈ ਕਿ ਐਸਆਈਟੀ ਨੇ ਸਾਫ਼ ਕੀਤਾ ਸਾਫ਼ ਕੀਤਾ ਪੂਰੀ ਜਾਂਚ ਕਰਕੇ ਕਿ ਜਿਹੜੀ ਪਹਿਲੀ ਇੰਟਰਵਿਊ ਖਰੜ 'ਚ ਇੱਕ ਸੀਆਈ ਕੰਪਲੈਕਸ ਹੋਈ ਸੀ, ਲੇਕਿਨ ਜਿਹੜੀ ਦੂਸਰੀ ਇੰਟਰਵਿਊ ਰਾਜਸਥਾਨ 'ਚ ਹੋਣ ਦੀ ਗੱਲ ਕੀਤੀ ਜਾ ਰਹੀ ਸੀ ਉਹ ਰਾਜਸਥਾਨ ਦੀ ਸੈਂਟਰਲ ਜੇਲ੍ਹ 'ਚ ਹੋਈ ਹੈ।
ਜੀ।
ਤੇ ਇਸ ਕਰਕੇ ਰਾਜਸਥਾਨ ਸਰਕਾਰ ਨੂੰ ਹੁਣ ਪੱਖ ਬਣਾਇਆ ਜਾਣਾ ਬਹੁਤ ਜ਼ਰੂਰੀ ਸੀਗਾ ਤੇ ਹੁਣ ਹਾਈ ਕੋਰਟ ਨੇ ਰਾਜਸਥਾਨ ਸਰਕਾਰ ਨੂੰ ਪੱਖ ਬਣਾ ਲਿਆ ਤੇ ਐਡੀਸ਼ਨਲ ਚੀਫ ਸੈਕਟਰੀ ਹੋਮ ਨੂੰ ਨੋਟਿਸ ਵੀ ਜਾਰੀ ਕਰਤਾ ਹੈ ਤੇ ਪੰਜ ਸਤੰਬਰ ਨੂੰ ਜਦੋਂ ਅਗਲੀ ਹੀਅਰਿੰਗ ਹੋਏਗੀ ਉਹਦੇ ਵਿੱਚ ਰਾਜਸਥਾਨ ਦੇ ਜਿਹੜੇ ਐਡਵੋਕੇਟ ਜਨਰਲ ਨੇ ਉਹਨਾਂ ਨੂੰ ਵੀਸੀ ਦੇ ਜ਼ਰੀਏ ਸੁਣਵਾਈ 'ਚ ਪੇਸ਼ ਹੋਣ ਦੀ ਹਿਦਾਇਤ ਦਿੱਤੀ ਹੈ। ਹੁਣ ਪੰਜ ਸਤੰਬਰ ਨੂੰ ਸੁਣਵਾਈ ਤੇ ਅੱਗੇ ਡਾਇਰੈਕਸ਼ਨ ਰਾਜਸਥਾਨ ਸਰਕਾਰ ਨੂੰ ਦਿੱਤੀਆਂ ਜਾ ਸਕਦੀਆਂ ਜੀ।
ਬਿਲਕੁਲ, ਲੇਕਿਨ ਇੱਥੇ ਬੜਾ ਅਹਿਮ ਹੋਏਗਾ ਕਿ ਜਿਸ ਤਰ੍ਹਾਂ ਦੇ ਨਾਲ ਹੁਣ ਲੋਕੇਸ਼ਨਸ ਦੇ ਖੁਲਾਸੇ ਹੋਏ ਨੇ, ਇਸ ਗੱਲ ਦੀ ਪੁਸ਼ਟੀ ਹੋਈ ਹੈ ਪ੍ਰਮੀਤ ਕਿ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੋਏ ਨੇ ਬਕਾਇਦਾ। ਬਹੁਤ ਅਹਿਮ ਹੋਏਗਾ ਕਿ ਜਿਹੜੇ ਵੀ ਇਸ ਵਿੱਚ ਸ਼ਾਮਿਲ ਪਾਏ ਗਏ ਨੇ, ਭਾਵੇਂ ਅਧਿਕਾਰੀ ਹੋਣ ਜਾਂ ਜੇਲ੍ਹ ਦੇ ਜੋ ਵੀ ਲੋਕ ਇਸ ਵਿੱਚ ਸ਼ਾਮਿਲ ਨੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋਵੇ।
ਜੀ ਬਿਲਕੁਲ, ਦੇਖੋ ਕੱਲ ਹਾਈ ਕੋਰਟ ਨੇ ਚਾਹੇ ਓਰਲ ਆਬਜ਼ਰਵੇਸ਼ਨ ਹੀ ਸੀਗੀਆਂ, ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀ ਫਸਟ ਇੰਟਰਵਿਊ ਖਰੜ ਦੀ ਹੈ, ਜਿਹੜੀ ਕਿ ਸੀਆਈ ਕੰਪਲੈਕਸ ਹੋਈ ਹੈ, ਉਹਦੇ ਵਿੱਚ ਅਧਿਕਾਰੀਆਂ ਦੀ ਪਹਿਚਾਣ ਕੀਤੀ ਜਾਵੇ ਔਰ ਛੋਟੇ-ਮੋਟੇ ਅਧਿਕਾਰੀਆਂ ਉੱਤੇ ਕਾਰਵਾਈ ਕਰਕੇ ਅੱਖਾਂ ਧੂਲ ਝੋਕਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਵੱਡੇ ਅਧਿਕਾਰੀਆਂ ਦੀ ਪਹਿਚਾਣ ਕੀਤੀ ਜਾਵੇ ਔਰ ਉਹਨਾਂ ਦੇ ਖਿਲਾਫ ਡਿਸਪਲਿਨਰੀ ਐਕਸ਼ਨ ਵੀ ਲਿਆ ਜਾਵੇ।
ਜੀ,
ਹੁਣ ਹਾਈ ਕੋਰਟ ਨੇ ਇਹ ਸਾਰੀਆਂ ਹਾਲਾਂਕਿ ਇਹ ਸਾਰੀ ਹਦਾਇਤਾਂ ਪਿਛਲੇ ਆਦੇਸ਼ਾਂ 'ਚ ਵੀ ਦਿੱਤੀਆਂ ਸੀ, ਲੇਕਿਨ ਕੱਲ੍ਹ ਫੇਰ ਇੱਕ ਡਾਇਰੈਕਸ਼ਨ ਦਿੱਤੀ ਹੈ ਤੇ ਹੁਣ ਪੰਜਾਬ ਸਰਕਾਰ ਨੂੰ ਵੀ ਕਾਰਵਾਈ ਕਰਕੇ ਅਗਲੀ ਸੁਣਵਾਈ ਤੇ ਪੰਜ ਸਤੰਬਰ ਨੂੰ ਦੱਸਣਾ ਪੈਣਾ ਹੈ ਕਿ ਇਹ ਜਿਹੜੀ ਫਸਟ ਇੰਟਰਵਿਊ ਹੋਈ ਸੀ ਔਰ ਜਿਹੜੀ ਜਗ੍ਹਾ ਤੇ ਹੋਈ ਸੀ ਔਰ ਜਿਨ੍ਹਾਂ ਲੋਕ ਉਹਦੇ ਵਿੱਚ ਸ਼ਾਮਿਲ ਸੀ, ਚਾਹੇ ਵੱਡੇ ਜਾਂ ਛੋਟੇ ਅਧਿਕਾਰੀ, ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਹੈ।
ਜੀ
ਹੁਣ ਪੰਜ ਸਤੰਬਰ ਨੂੰ ਬਾਕੀ ਦੀ ਕਾਰਵਾਈ ਤੇ ਪਤਾ ਚੱਲੇਗਾ ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ ਪ੍ਰੀਤ। ਸੋ ਇਸ ਵਿਚਕਾਰ ਹੁਣ ਦੂਸਰੀ ਲੋਕੇਸ਼ਨ ਦਾ ਵੀ ਪਤਾ ਚੱਲ ਗਿਆ, ਜਿਸ ਬਾਰੇ ਵੀ ਹੁਣ ਐਕਸ਼ਨ ਲਿਆ ਜਾ ਰਿਹਾ।